ਪੰਜਾਬੀ ਗਾਣਿਆਂ ਦੀ ਮਸ਼ਹੂਰ ਮਾਡਲ Sruishty Maan ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜਿਸ ਨੂੰ ਕਿ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ। ਦਰਅਸਲ Sruishty Maan ਦੇ ਸਰੀਰ ਨੂੰ ਲੈ ਕੇ ਲੋਕਾਂ ਦੇ ਵੱਲੋਂ ਕਾਫੀ ਅਵਾ ਤਵਾ ਬੋਲਿਆ ਜਾ ਰਿਹਾ ਹੈ ਤੇ ਉੱਥੇ ਹੀ ਉਸ ਦੇ ਗਾਣਿਆਂ 'ਚੋਂ ਕਲਿੱਪਾਂ ਕੱਟ ਕੇ ਉਸ ਦੀ ਬਾਡੀ ਦੇ ਬਾਰੇ ਮਜ਼ਾਕ ਬਣਾਇਆ ਜਾ ਰਿਹਾ ਹੈ ਤੇ ਇਹ ਸਭ ਕਾਫੀ ਸਮੇਂ ਤੋਂ ਚੱਲ ਰਿਹਾ ਹੈ ਤੇ ਹੁਣ ਉਸਨੇ ਲੋਕਾਂ ਦੇ ਖਿਲਾਫ ਭੜਾਸ ਕੱਢੀ ਹੈ ਤੇ ਇਸ ਮੁੱਦੇ ਤੇ ਆਪਣੀ ਚੁੱਪੀ ਤੋੜੀ ਹੈ। ਦਰਅਸਲ ਮਾਡਲ Sruishty Maan ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਸ਼ੇਅਰ ਕਰਕੇ ਲੋਕਾਂ ਨੂੰ ਚੰਗੀ ਝਾੜ ਪਾਈ ਹੈ ਤੇ ਉਸਨੇ ਪੋਸਟ ਦੇ ਵਿੱਚ ਲਿਖਿਆ ਕਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਰਿਆਂ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਇਸ ਇੰਡਸਟਰੀ 'ਚ ਕੰਮ ਕਰਦੇ ਨੂੰ 9-10 ਸਾਲ ਹੋਣ ਲੱਗੇ ਆ ਐਂਡ ਤੁਸੀਂ ਸਾਰੇ ਕੀ ਸੋਚਦੇ ਮਾਲਕ ਹੋ ਕਿ ਮੇਰੀ ਪਰਸਨਲ ਲਾਈਫ ਨੂੰ ਮੇਰੀ ਪ੍ਰੋਫੈਸ਼ਨਲ ਲਾਈਫ 'ਚ ਮਿਕਸ ਕਰਕੇ ਮੇਰਾ ਕਰੈਕਟਰ ਖਰਾਬ ਕਰ ਰਹੇ ਹੋ। ਜਿੰਨੇ ਸਾਲ ਮੈਂ ਇੱਥੇ ਕੰਮ ਕੀਤਾ, ਮਿਹਨਤ ਕੀਤੀ ਆ, ਮੈਂ ਕਦੀ ਕੋਈ ਗਲਤ ਕੰਮ ਕਰਕੇ ਨਾਮ ਨਹੀਂ ਬਣਾਇਆ, ਨਾ ਕੋਈ ਗਲਤ ਹਰਕਤ ਕੀਤੀ, ਬਟ ਅੱਜ ਕੱਲ੍ਹ ਇੰਟਰਨੈਟ ਤੇ ਲੋਕਾਂ ਦੀ ਸੋਚ ਇੰਨੀ ਛੋਟੀ ਹੋ ਗਈ ਆ ਵੀ ਉਹਨਾਂ ਨੂੰ ਮੈਂ ਇਨਸਾਨ ਨਹੀਂ ਲੱਗਦੀ। ਤੁਹਾਨੂੰ ਇਹ ਲੱਗਦਾ ਇਹਨੂੰ ਜੋ ਮਰਜ਼ੀ ਬੋਲੀ ਜਾਓ, ਇਹਦਾ ਮਜ਼ਾਕ ਉਡਾਓ, ਇਹਨਾਂ ਨੂੰ ਕੀ ਫਰਕ ਪੈਂਦਾ। ਇਨਸਾਨੀਅਤ ਮੁੱਕ ਗਈ ਤੁਹਾਡੇ ਸਾਰਿਆਂ ਦੇ ਅੰਦਰ। ਇੰਟਰਨੈਟ ਤੇ ਗਲਤ ਚੀਜ਼ਾਂ ਦੇਖ ਦੇਖ ਕੇ ਤੁਹਾਡੇ ਆਪਣੇ ਦਿਮਾਗ 'ਚ ਬਸ ਇਹੋ ਕੁਛ ਭਰ ਗਿਆ। ਜੇ ਮੈਂ ਇੱਜ਼ਤ ਦਾ ਕੰਮ ਕੀਤਾ, ਕਦੀ ਕੋਈ ਗਲਤ ਹਰਕਤ ਨਹੀਂ ਕੀਤੀ, ਫਿਰ ਮੈਨੂੰ ਮੇਰੇ ਵੇਟ ਲਈ ਟਰੋਲ ਕਰੋ ਜੀ, ਸਦਕੇ ਕਰੋ, ਪਰ ਮੇਰੀ ਪਰਸਨਲ ਲਾਈਫ ਨੂੰ, ਮੇਰੇ ਪਰਿਵਾਰ ਨੂੰ ਤੇ ਮੇਰੇ ਹਸਬੈਂਡ ਨੂੰ ਵਿੱਚ ਨਾ ਘਸੀਟੋ। ਇੰਨੀ ਕੁ ਬੇਨਤੀ ਸੁਣ ਲਿਓ। ਮੈਂ ਬੜੇ ਟਾਈਮ ਤੋਂ ਚੁੱਪ ਬੈਠ ਕੇ ਦੇਖ ਰਹੀ ਹਾਂ, ਕਈਆਂ ਨੂੰ ਗਲਤ ਬੋਲਦਾ ਦੇਖ, ਹੁਣ ਨਹੀਂ, ਬਹੁਤ ਹੋ ਗਿਆ। ਲੋਕਾਂ ਦੇ ਟਰੋਲ ਕਰਨ ਤੋਂ ਬਾਅਦ ਲੋਕਾਂ ਖਿਲਾਫ ਚੰਗੀ ਭੜਾਸ ਕੱਢੀ ਹੈ Sruishty Maan ਨੇ। ਬਾਕੀ ਆਪਣੀ ਰਾਏ ਸਾਨੂੰ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।